ਮਕਬੂਲਪੁਰਾ ਦੇ ਇਲਾਕੇ ਦੀ ਵਾਇਰਲ ਵੀਡੀਓ ਬਾਰੇ ACP East ਡਾਕਟਰ ਸ਼ੀਤਲ ਸਿੰਘ ਅਤੇ ਮੁਖ ਅਫਸਰ ਥਾਣਾ ਮਕਬੂਲਪੁਰਾ ਇੰਸਪੈਕਟਰ ਅਮਨਜੋਤ ਕੌਰ ਨੇ ਜਾਣਕਾਰੀ ਸਾਂਝੀ ਕੀਤੀ। ਮਕਬੂਲਪੁਰਾ ਦੇ ਏਰੀਆ ਵਿੱਚ ਅੱਜ ਇੱਕ ਵੀਡੀਓ ਵਾਇਰਲ ਹੋਈ ਸੀਗੀ ਸੋਸ਼ਲ ਮੀਡੀਆ ਤੇ ਜਿਸ ਵਿੱਚ ਦੋ ਬੰਦਿਆਂ ਨੂੰ ਨਸ਼ਾ ਕਰਦੇ ਹੋਏ ਦਿਖਾਇਆ ਗਿਆ ਸੀਗਾ। ਇਸ ਟੀ ਨੂੰ ਬੜੀ ਗੰਭੀਰਤਾ ਨਾਲ ਲਿਆ ਗਿਆ ਹੈਗਾ ਤੇ ਜਦੋਂ ਆਪਾਂ ਮੌਕੇ ਤੇ ਪੁੱਛੇਗੇ ਤੇ ਆਪਾਂ ਦੋ ਜਿਹੜੇ ਪਰਸਨ ਸੀਗੇ ਉਹਨਾਂ ਨੂੰ ਅਪ੍ਰੀਹੈਂਡ ਕੀਤਾ। ਜਿਨ੍ਹਾਂ ਦਾ ਨਾਮ ਪਤਾ ਆਪਾਂ ਗੁਪਤ ਰੱਖਿਆ ਹੋਇਆ ਹੈ ਤੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਉੱਥੇ ਕੀ ਕਰਦੇ ਪੇਸ਼ੀ ਤੇ ਇਹਨਾਂ ਨੇ ਕਿਹਾ ਕਿ ਆਪਾਂ ਉਥੇ ਸ਼ਰਾਬ ਦਾ ਸੇਵਨ ਜ਼ਰੂਰ ਕੀਤਾ ਹੈ ਤੇ ਆਪਾਂ ਕੋਈ ਚਿੱਟਾ ਜਾਂ ਕੋਈ ਇੰਜੈਕਸ਼ਨ ਇਦਾਂ ਦਾ ਚੀਜ਼ ਉੱਤੇ ਕੋਈ ਬਰਾਵਤ ਨਹੀਂ ਹੋਈ ਤੇ ਇਹ ਕਬਾੜੀਆਂ ਦਾ ਕੰਮ ਕਰਦੇ ਹੈਗੇ ਆ ਤੇ ਨਸ਼ੇ ਦਾ ਜਿਹੜਾ ਇਹਨਾਂ ਸੇਵਨ ਸੀਗਾ ਉਹਨੂੰ ਕਨਫਰਮ ਕਰਨ ਵਾਸਤੇ ਆਪਾਂ ਇਹਨਾਂ ਦਾ ਜਿਹੜਾ ਡਾਕਟਰੀ ਬਲਾਈਜ਼ਾ ਕਰਾਇਆ ਗਿਆ ਹੈਗਾ ਆ ਸਿਵਲ ਹਸਪਤਾਲ ਵੱਲੋਂ ਤੇ ਜਿਹਦੇ ਵਿੱਚ ਇਹਨਾਂ ਦੇ ਜਿਹੜਾ ਬਲੱਡ ਵਿੱਚ ਐਲਕੋਹਲ ਕੰਟੈਂਟ ਮਿਲਿਆ ਹੈ ਤੇ ਹੋਰ ਇਹਨਾਂ ਵਿੱਚੋਂ ਕੋਈ ਨਸ਼ੇ ਦਾ ਕੰਟੈਂਟ ਨਹੀਂ ਮਿਲਿਆ ਹੈ ਤੇ ਮੈਂ ਆਪ ਜੀ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਹੜੀ ਗਲਤ ਤਫਵਾਹ ਫੜਾਈ ਜਾ ਰਹੀਆਂ ਹੈਗੀਆਂ ਜਿਹੜਾ ਸਾਰਾ ਸਰਕਾਰ ਦਾ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਨੂੰ ਖਰਾਬ ਕਰਨ ਵਾਸਤੇ ਜਿਹੜੇ ਮਾਰਿਆਂ ਸਾਹਿਬ ਵੱਲੋਂ ਇਹ ਮੁਹਿੰਮ ਤੇ ਆਪਣਾ ਜਿਹੜਾ ਹੱਤਪਾ ਕਰਦੇ ਪਏ ਆ ਮੈਂ ਰਿਕੁਐਸਟ ਕਰਦਾ ਹਾਂ ਕਿ ਜੇ ਤੁਹਾਨੂੰ ਇਦਾਂ ਦੀ ਕੋਈ ਚੀਜ਼ ਲੱਗਦੀ ਹੈ ਤੇ ਕਿਰਪਾ ਕਰਕੇ પોલીસ ਦੇ ਕੋਲ ਆਓ ਆਪਾਂ ਜਿਹੜੀ ਵਿਕਟਮ ਨੂੰ ਜਿਹੜੀ ਸਹਾਇਤਾ ਚਾਹੀਦੀ ਹੋਗੀ ਉਹ ਆਪਾਂ ਪ੍ਰੋਵਾਈਡ ਕਰਾਂਗੇ